ਆਪਾਂ ਦੇਖ ਦੇਖ ਕੇ ਵੋਟ ਇੱਕ ਇੱਕ ਚੈੱਕ ਕਰਨੀ ਪੈਣੀ ਹੈ। ਉਹ ਇਲੈਕਸ਼ਨ ਗਈ ਜਿਹੜੀ ਪ੍ਰੋਸੈਸ ਨੂੰ ਅੱਜ ਤੋਂ ਆਪਾਂ ਨਿਗਰਾਨੀ ਤੇ ਕਾਰਵਾਈ ਸ਼ੁਰੂ, ਕਿਤੇ ਇਹ ਨਾ ਹੋਏ ਬਾਹਰਲੇ ਲੋਕ ਅਪਣਾ ਸਕੀਏ, ਉਹਨੂੰ ਵੀ ਅਪਣਾਉਣ ਦਾ ਆਪਾਂ ਉਪਰਾਲਾ ਕਰੀਏ, ਤਾਂ ਕਿ ਗਾਹਾਂ ਆਪ ਨੂੰ ਜੇ ਸੁਰੱਖਿਅਤ ਰੱਖਣਾ ਹੈ ਤਾਂ ਸਾਰਿਆਂ ਨੂੰ ਹਿੱਸਾ ਪਾਉਣਾ ਪੈਣਾ ਹੈ। ਸਾਡੀ ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜਾ ਪ੍ਰੋਗਰਾਮ ਅਸੀਂ ਬੂਥ ਲੈਵਲ ਨੂੰ ਮਜ਼ਬੂਤ ਕਰਨ ਲਈ ਔਰ ਗਾਹਾਂ ਨੂੰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨਾਂ, ਉਹਦੇ ਸੰਬੰਧੀ ਇਹ ਮੀਟਿੰਗ ਸੀਗੀ। ਇਹ ਜਿਹੜੀ ਕਾਰਗੁਜ਼ਾਰੀ ਹੈ, ਡਾਕਟਰ ਆਪਣਾ ਸੰਜੀਵ ਦੱਤਾ ਜੀ ਦੀ ਅਗਵਾਈ ਹੇਠ ਇਹ ਮੀਟਿੰਗ ਰੱਖੀ ਗਈ ਸੀ। ਦੱਸਣ ਦੀ ਖੁਸ਼ੀ ਹੁੰਦੀ ਹੈ ਕਿ ਮੁਗਲ ਮਾਜਰੇ ਤੋਂ ਬੜੀ ਭਾਰੀ ਗਿਣਤੀ ਵਿੱਚ ਸਾਡੇ ਮੈਂਬਰ ਸਾਹਿਬਾਨ ਅੱਜ ਮੁਗਲ ਮਾਜਰੇ ਤੋਂ ਸ਼ਾਮਿਲ ਹੋਏ ਹੈ ਔਰ ਬਕਾਇਦਾ ਜਿਹੜੀ ਆਮ ਆਦਮੀ ਪਾਰਟੀ ਦੀ ਮੰਡੀ ਗੋਬਿੰਦਗੜ੍ਹ ਦੀ ਪ੍ਰਧਾਨ ਸ਼੍ਰੀਮਤੀ ਮੋਨਿਕਾ ਸਪਰਾ ਸਨ, ਜਿਹੜੀ ਮਹਿਲਾ ਕਾਂਗਰਸ ਦੀ ਨੁਮਾਇੰਦਗੀ ਕਰਦੇ ਸਨ, ਉਹਨਾਂ ਨੇ ਵੀ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ, ਕਾਂਗਰਸ ਪਾਰਟੀ 'ਚ ਵਿਸ਼ਵਾਸ ਜਤਾਇਆ। ਔਰ ਅੱਜ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਕਾਂਗਰਸ ਪਾਰਟੀ ਦੀ ਇੱਕ ਮੁਹਿੰਮ ਜਿਹੜੀ ਪੰਜਾਬ 'ਚ ਜਿਹੜੀ ਬਣਦੀ ਜਾ ਰਹੀ ਹੈ, ਜਿਵੇਂ ਸੱਤ ਸੀਟਾਂ ਕਾਂਗਰਸ ਪਾਰਟੀ ਨੂੰ ਹਾਸਲ ਹੋਈਆਂ ਦੋ ਸਾਲ ਦੇ ਸਰਕਾਰ ਦੀ ਕਾਰਗੁਜ਼ਾਰੀ ਦੇ ਅਧੀਨ, ਦੇਖਣ ਤੋਂ ਮਹਿਸੂਸ ਹੋ ਰਿਹਾ ਹੈ ਕਿ ਗਾਹਾਂ ਨੂੰ ਬਕਾਇਦਾ ਕਾਂਗਰਸ ਪਾਰਟੀ ਦੀ ਆਉਣ ਵਾਲੀ ਸਰਕਾਰ ਬਣਨ ਜਾ ਰਹੀ ਹੈ। ਔਰ ਮੈਂ ਤੁਹਾਡੇ ਵੱਲੋਂ ਤੁਹਾਡੇ ਨਾਲ ਸ਼ਾਮਿਲ ਹੁੰਦਾ ਹੋਇਆ, ਸਮੁੱਚੀ ਲੀਡਰਸ਼ਿਪ ਨਾਲ ਸ਼ਾਮਿਲ ਹੁੰਦਾ ਹੋਇਆ, ਸਾਰੇ ਸਾਥੀ ਜਿਹੜੇ ਜੁਆਇਨ ਕੀਤੇ ਕਾਂਗਰਸ ਪਾਰਟੀ 'ਚ, ਚਾਹੇ ਉਹ ਬਦੀਨਪੁਰ ਤੋਂ ਹਨ, ਚਾਹੇ ਉਹ ਸਾਡੇ ਬਕਾਇਦਾ ਤੂੜਾਂ ਤੋਂ ਹਨ, ਚਾਹੇ ਉਹ ਸਾਡੇ ਮੁਗਲ ਮਾਜਰੇ ਹਨ, ਉਹਨਾਂ ਨੂੰ ਵਧਾਈ ਭੇਂਟ ਕਰਦਾ ਔਰ ਜੀ ਆਇਆਂ ਆਖਦਾ। ਔਰ ਬਕਾਇਦਾ ਜਿਵੇਂ ਗਾਹਾਂ ਨੂੰ ਵੀ ਸਾਥੀ ਆਣਗੇ, ਜਿਵੇਂ ਇਹਨਾਂ ਦਾ ਆਦਰ ਮਾਨ ਸਨਮਾਨ ਬਕਾਇਦਾ ਪਾਰਟੀ 'ਚ ਰੱਖਿਆ ਜਾਊਗਾ। ਜਿਹੜੇ ਔਖੇ ਸਮੇਂ ਵੇਲੇ ਸਾਡੇ ਨਾਲ ਅੱਜ ਸਾਡਾ ਸਾਥ ਦੇ ਰਹੇ ਹੈ, ਜ਼ਰੂਰ ਉਹਨਾਂ ਨੂੰ ਪਹਿਲ ਦਿੱਤੀ ਜਾਊਗੀ। ਕਿਤੇ ਨਾ ਕਿਤੇ ਸਰਕਾਰ ਆਪਣਾ ਅਕਸ ਸੁਧਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਤਿੰਨ ਸਾਲ ਸਰਕਾਰ ਨੂੰ ਦਿਖਦਾ ਨਹੀਂ ਸੀ ਕਿ ਨਸ਼ੇ ਵਿਕ ਰਹੇ ਹਨਗੇ। ਹੁਣ ਕਿਉਂਕਿ ਲੋਕਾਂ ਦਾ ਮਨ ਦਾ ਰੁਝਾਨ ਦੂਜੇ ਪਾਸੇ ਲਿਜਾਣ ਦਾ ਉਪਰਾਲਾ ਕੀਤਾ ਜਾ ਰਿਹਾ। ਵੱਡੇ ਨਸ਼ੇ ਦੇ ਤਸਕਰਾਂ ਨੂੰ ਤਾਂ ਕੋਈ ਹਾਲੇ ਕਾਰਵਾਈ ਕੀਤੀ ਨਹੀਂ, ਵਿਚਾਰਾ ਗਰੀਬ ਦਬਕਾ ਮਾਰਿਆ ਜਾ ਰਿਹਾ। ਸੋ ਇਸ ਲਈ ਇਸ ਕਿਤੇ ਨਾ ਕਿਤੇ ਅਸੀਂ ਜ਼ਰੂਰ ਸਹਿਮਤ ਹਾਂ, ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ ਨਸ਼ੇ ਦੇ ਵਿਰੁੱਧ। ਜ਼ਰੂਰ ਇਹ ਆਵਾਜ਼ ਘਰ ਘਰ ਦੀ ਮੰਗ ਹੈ ਔਰ ਆਵਾਜ਼ ਵੀ ਹੈ, ਲੇਕਿਨ ਸਰਕਾਰ ਨੇ ਜਿਹੜੇ ਤਿੰਨ ਸਾਲ ਕਾਰਗੁਜ਼ਾਰੀ ਨਹੀਂ ਕੀਤੀ, ਕਿਤੇ ਨਾ ਕਿਤੇ ਆਪਣੀ ਕਾਰਗੁਜ਼ਾਰੀ ਫੇਲ ਮਹਿਸੂਸ ਕਰਦੇ ਹੋਏ, ਕਿਉਂਕਿ ਦਿੱਲੀ 'ਚ ਵੀ ਹਾਰ ਗਏ, ਤਾਂ ਗਾਹਾਂ ਨੂੰ ਪੰਜਾਬ ਸੁਧਾਰ ਕਰਨ ਦਾ ਉਪਰਾਲਾ ਕਰਨ ਦੀ, ਲੋਕਾਂ ਦਾ ਮਨ ਦਾ ਰੁਝਾਨ ਦੂਜੇ ਪਾਸੇ ਲਿਜਾਣ ਦਾ ਉਪਰਾਲਾ ਇਹ ਸਰਕਾਰ ਕਰ ਰਹੀ ਹੈ। ਸਹੀ ਮਾਇਨੇ ਨਾਲ ਜੇ ਚਾਹਣ, ਰਾਤੋਂ ਰਾਤ ਸਖਤ ਕਾਰਵਾਈ ਵੱਡੇ ਤਸਕਰਾਂ ਤੇ ਕੀਤੀ ਜਾ ਸਕਦੀ ਹੈ। ਤੇ ਇਹ ਮੈਂ ਸਮਝਦਾ ਮੰਡਭਾ ਮੰਡਭਾਗੀ ਗੱਲ ਹੈ ਪੰਜਾਬ ਲਈ ਕਿ ਕਿਤੇ ਨਾ ਕਿਤੇ ਸਰਕਾਰ ਫੇਲ ਹੋ ਕੇ ਆਪਣਾ ਅਕਸ ਸੁਧਾਰਨ ਲਈ ਇਹ ਉਪਰਾਲਾ ਕਰ ਰਹੀ ਹੈ। ਕਿਉਂਕਿ ਇਹ ਮਹਿਕਮਾ ਮੇਰੇ ਕੋਲ ਰਿਹਾ ਹੈਗਾ, ਬਕਾਇਦਾ ਸਾਨੇ ਪੰਜ ਸੌ ਉਦੋਂ ਤਕਰੀਬਨ ਚੁਰੰਜਾ ਸੰਗਠਨ ਸੀਗੇ ਕਿਸਾਨ ਯੂਨੀਅਨ ਦੇ, ਜਿਹੜੇ ਪੰਜਾਬ ਦੇ ਤਹਿਤ ਅਸੀਂ ਮੀਟਿੰਗਾਂ ਕਰਦੇ ਸੀ। ਔਰ ਕਿਤੇ ਚੈਨਲ ਨੇ ਦਿਖਾਇਆ ਵੀ ਹੈ ਕਿ ਚਰਨਜੀਤ ਸਰ ਚੰਨੀ ਦੀ ਸਰਕਾਰ ਦੇ ਤਹਿਤ ਬਕਾਇਦਾ ਉਦੋਂ ਰਣਦੀਪ ਸਿੰਘ ਨਾਭਾ ਜਾ ਕੇ ਮਨਾ ਕੇ ਸਾਰੇ ਕਿਸਾਨ ਦੇ ਜਿਹੜੇ ਆਗੂ ਸਨ ਉਹਨਾਂ ਨੂੰ ਲੈ ਕੇ ਆਏ ਸੀ ਔਰ ਜਿਹੜੀ ਉਹਨਾਂ ਦੀ ਮੰਗਾਂ ਹਨਗੀਆਂ ਉਹਨਾਂ ਨੂੰ ਅਸੀਂ ਬਕਾਇਦਾ ਪੂਰੇ ਤਵੱਜੋ ਦੇ ਕੇ ਮੁਕੰਮਲ ਕਰਨ ਦਾ ਉਪਰਾਲਾ ਵੀ ਕੀਤਾ ਸੀ। ਲੇਕਿਨ ਕਿਸਾਨ ਜ- ਪ੍ਰਤੀ ਜਿਹੜਾ ਰਵੱਈਆ ਹੁਣ ਸਰਕਾਰ ਦਾ ਹੈ, ਇਹ ਨਿੰਦਾਯੋਗ ਹੈ, ਕਿਉਂਕਿ ਸਾਡਾ ਜਿਹੜਾ ਪੰਜਾਬ ਹੈ ਖੇਤੀ ਪ੍ਰਧਾਨ ਸੂਬਾ ਹੈਗਾ। ਜੇ ਅਸੀਂ ਉਹਨਾਂ ਨੂੰ ਤਵੱਜੋ ਨਹੀਂ ਦੇ ਸਕਦੇ ਜਿਹੜੇ ਸਾਡੇ ਦੇਸ਼ ਦੇ ਅੰਨਦਾਤਾ ਨੂੰ ਤਹਿਤ ਸਾਡੀ ਪਛਾਣ ਬਣੀ ਹੈ, ਤਾਂ ਗਾਹਾਂ ਨੂੰ ਅਸੀਂ ਪੰਜਾਬ ਦਾ ਕੀ ਭਵਿੱਖ ਸੁਧਾਰਾਂਗੇ? ਤਾਂ ਉਦੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਹੁੰਦੇ ਸੀਗੇ, ਝੂਠਿਆਂ ਉਦੋਂ ਵਿਸ਼ਵਾਸ ਦਿੱਤਾ ਜਾਂਦਾ ਸੀਗਾ। ਅੱਜ ਉਹੀ ਕਿਸਾਨ ਆਗੂਆਂ ਦੇ ਤਹਿਤ ਸਖਤ ਕਾਰਵਾਈ ਤੇ ਸਖਤ ਰਵੱਈਆ, ਤੇ ਮੈਂ ਸਮਝਦਾ ਇਸ ਤੋਂ ਮੰਦਭਾਗ ਨੁਕਸਾਨਦਾਇਕ ਹੈ, ਮੰਦਭਾਗੀ ਗੱਲ ਕੀ ਹੋ ਸਕਦੀ ਹੈ? ਨਿੰਦਾਯੋਗ ਹੈ। ਜੇ ਅਸੀਂ ਜਿਹੜੇ ਚੁਣੇ ਹੋਏ ਨੁਮਾਇੰਦੇ ਉਹਨਾਂ ਦੀ ਆਵਾਜ਼ ਨਹੀਂ ਸੁਣ ਸਕਦੇ ਜਿਨ੍ਹਾਂ ਨੇ ਤੁਹਾਨੂੰ ਨੁਮਾਇੰਦਗੀ ਦਿੱਤੀ ਹੈ, ਤਾਂ ਅਗਾਂਹ ਨੂੰ ਪੰਜਾਬ ਦਾ ਕੀ ਸੁਧਾਰਨ? ਇਹ ਅਫਸੋਸ ਲਾਇਕ। ਦੇਖੋ, ਅੱਜ ਵੀ ਜਿਹੜਾ ਹੋਇਆ ਗੁਰਦਾਸਪੁਰ 'ਚ ਤੁਸੀਂ ਦੇਖਿਆ, ਮਾੜੀ ਗੱਲ ਹੈ, ਕਿਉਂਕਿ ਉੱਥੇ ਡਾਂਗ ਸੋਟਾ ਫੇਰ ਕੇ ਕਾਰਵਾਈ ਕਰਨਾ ਮੈਂ ਸਮਝਦਾ ਅੱਛੀ ਗੱਲ ਤਾਂ ਹੈ ਨਹੀਂ। ਵੈਸੇ ਤਾਂ ਪੰਜਾਬ ਨੂੰ ਦੇਸ਼ ਨੂੰ ਪੂਜਣਾ ਚਾਹੀਦਾ, ਕਿਉਂਕਿ ਪੰਜਾਬ ਦੇਸ਼ ਦਾ ਅੰਨਦਾਤਾ ਰਿਹਾ। ਆਪਾਂ ਸਾਰੇ ਜਾਣੂ ਜੇ ਆਰਥਿਕ ਤੌਰ ਤੇ ਹਿੰਦੁਸਤਾਨ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਜ਼ਤ ਮਾਨ ਸਤਿਕਾਰ ਦਿੱਤਾ ਜਾਂਦਾ, ਗਰੀਬਾਂ ਦੇ ਢਿੱਡ ਭਰੇ ਜਾਂਦੇ, ਤਾਂ ਪੰਜਾਬ ਦੇ ਲੋਕਾਂ ਦੇ ਕਿਸਾਨ ਵੀਰਾਂ ਨੇ ਆਪਣਾ ਯੋਗਦਾਨ ਪਾਇਆ। ਤੇ ਮੇਰੇ ਖਿਆਲ ਜਿਹੜਾ ਐਸਾ ਰਵੱਈਆ ਹੈ, ਆਪਾਂ ਜਾਣਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਇੱਕ ਬਹੁਤ ਵੱਡੀ ਤਾਕਤ ਦਿੱਤੀ ਸੀ ਆਪਣੀ ਆਵਾਜ਼ ਬੁਲੰਦ ਕਰਨ ਦੀ। ਜੇ ਉਹੀ ਆਵਾਜ਼ ਆਪਾਂ ਕੁਚਲਣ ਦਾ ਉਪਰਾਲਾ ਕਰਾਂਗੇ ਤੇ ਤਾਂ ਕਿਤੇ ਨਾ ਕਿਤੇ ਸਾਡੇ ਰਾਜਨੀਤਿਕ ਲੋਕਾਂ ਤੇ ਔਰ ਸਾਡੇ ਪਾਰਟੀਆਂ ਤੇ ਵਿਸ਼ਵਾਸ ਵੀ ਟੁੱਟੂਗਾ। ਤਾਂ ਜ਼ਰੂਰੀ ਹੈ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹਨੂੰ ਸੁ- ਸੁਣ ਕੇ ਉਹਦਾ ਸੁਧਾਰ ਕਰਨ ਦੀ ਲੋੜ ਹੈ, ਸਮਾਜ 'ਚ ਸਹੂਲਤਾਂ ਦੇਣ ਦੀ ਲੋੜ ਹੈ, ਤਾਂ ਕਿ ਗਰੀਬਾਂ ਦਾ ਜਿਹੜਾ ਆਪਾਂ ਖੱਟਿਆ ਵਿਸ਼ਵਾਸ ਖੱਟਿਆ ਉਹਨੂੰ ਪਾਉਣ ਦੀ ਲੋੜ ਹੈ।